ਅਮੀਂ ਦਮੀ ਪ੍ਰਧਾਨ ਬਣ ਜੰਦੇ ਆ ਉਹ ਸਾਡੇ ਸ਼ਹਿਰ ਦਾ ਨੁਕਸਾਨ ਕਰਦੇ ਆ ਮੈਂ ਬਹਾਦਰ ਐਮ ਸੀ ਦਾ ਜਿਹੜਾ ਨੂੰ ਪ੍ਰਧਾਨ ਬਣਨਾ ਚਾਹੀਦਾ ਸ਼ਹਿਰ ਦਾ ਪ੍ਰਧਾਨ ਦੀ ਡਿਊਟੀ ਆ ਜਿਹੜਾ ਕੁਰਸੀ ਤੇ ਬੈਠਾ ਉਹ ਆਪਣੀ ਡਿਊਟੀ ਪੂਰੀ ਕਰੇ ਲੋਕਾਂ ਦਾ ਬੇਫਿਕੂਨਾ ਬਣਾਵੇ ਹੁਣ ਔਰ ਅਸੀਂ ਸਾਰੇ ਸ਼ਹਿਰ ਦਾ ਵਿਕਾਸ ਕਰਨਾ ਔਰ ਸਾਡਾ ਪ੍ਰਾਣਾ ਉਸ ਤੇ ਆਪ ਸਭ ਦਾ ਸਵਾਗਤ ਹੈ ਇਹ ਤੁਸੀਂ ਦ੍ਰਿਸ਼ ਦੇਖ ਰਹੇ ਹੋ ਬਸ ਸਟੈਂਡ ਵਾਰਡ ਨੰਬਰ 6 ਦਾ ਦ੍ਰਿਸ਼ ਹੈ ਤੇ ਦੇਖ ਸਕਦੇ ਜੋ ਵੱਡੇ ਵੱਡੇ ਪਾਈਪ ਪਏ ਨੇ ਇਹ ਤੇ ਜੋ ਇਹ ਪੱਟ ਪਟਈਆ ਕੀਤਾ ਗਿਆ ਇਹ ਪੱਟ ਪਟਈਆ ਜੋ ਪਿਛਲੇ 25 ਸਾਲਾਂ ਤੋਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਇੱਥੇ ਨਹੀਂ ਸੀ ਹੋ ਪਾਇਆ ਉਹ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨ ਦੇ ਲਈ ਆਮ ਆਦਮੀ ਪਾਰਟੀ ਦੀ ਟੀਮ ਜੋ ਕਿ ਬਹਾਦਰ ਸਿੰਘ ਓਕੇ ਸਲਾਈ ਮਸ਼ੀਨ ਤੇ ਵਾਰਡ ਨੰਬਰ 6 ਦੇ ਨੰਦੀਪਾਲ ਬਾਂਸਲ ਜੀ ਜੋ ਕਿ ਐਮ ਸੀ ਨੇ ਵਾਰਡ ਦੇ ਉਹਨਾਂ ਵੱਲੋਂ ਇਹ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਹੈ ਦੇਖ ਸਕਦੇ ਹੋ ਕੰਮ ਦਾ ਸ਼੍ਰੀ ਗਣੇਸ਼ ਹੋ ਰਿਹਾ ਹੈ ਤੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਹਰੀਸ਼ ਰਾਣਾ ਜੀ ਉਹ ਵੀ ਨਜ਼ਰ ਆ ਰਹੇ ਆ ਅਸ਼wini ਕੁਮਾਰ ਜੀ ਡਾਕਟਰ ਅਸ਼wini ਕੁਮਾਰ ਉਹ ਵੀ ਨਜ਼ਰ ਆਏ ਤੇ ਸ਼੍ਰੋਮnikal Badal ਦੇ ਜੋ ਸਰਦਾਰ ਇੰਦਰਜੀਤ ਸਿੰਘ ਉਹ ਵੀ ਇੱਥੇ ਇੰਦਰਵੀਰ ਸਿੰਘ ਜੀ ਉਹ ਵੀ ਨਜ਼ਰ ਆ ਰਹੇ ਨੇ ਤੇ ਕੰਮ ਦਾ ਸ਼੍ਰੀ ਗਣੇਸ਼ ਹੋ ਰਿਹਾ ਤੇ ਇਹ ਨਾਲ ਹੈਪੀ ਐਮਸੀ ਵਾਰਡ ਨੰਬਰ 12 ਉਹ ਵੀ ਇੱਥੇ ਵਿਸ਼ੇਸ਼ ਰੂਪ ਦੇ ਵਿੱਚ ਹਾਜ਼ਰ ਵਿਖਾਈ ਦੇ ਰਹੇ ਹਨ ਨਵਦੀਪ ਸਿੰਘ ਸੈਣੀ ਉਹ ਛੋਟਾ ਮੰਤਰੀ ਉਹ ਵੀ ਤੇ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਬਾਦਰ ਸਿੰਘ ਓਕੇ ਸਲਾਈ ਮਸ਼ੀਨ ਵੱਲੋਂ ਆਪ ਜੀ ਨੂੰ ਦੱਸ ਤਈਏ ਕਿ ਵਾਰਡ ਨੰਬਰ 6 ਜੋ ਕਿ ਐਮਸੀ ਨੇ ਨਦੀਪਾਲ ਬਾਂਸਲ ਉਨਾ ਦੇ ਵੱਲੋਂ ਇਹ ਜੋ ਇੱਕ ਡ੍ਰੀਮ ਪ੍ਰੋਜੈਕਟ ਸੀਗਾ ਕਿਉਂਕਿ ਬਾਡ ਨੰਬਰ 6 ਦਾ ਜੋ ਸਿਸਮਾ ਰੋਡ ਵਾਲਾ ਪਾਸਾ ਮੰਨ ਲਈਏ ਤਾਂ ਇੱਥੇ ਪਾਣੀ ਦੀ ਨਿਕਾਸੀ ਨਾ ਹੋਣ ਦੇ ਕਾਰਨ ਥੋੜੇ ਜੇ ਮੀਂਹ ਦੇ ਵਿੱਚ ਹੀ ਜਲਤਲ ਹੋ ਜਾਂਦਾ ਸੀ ਤੇ ਪਾਣੀ ਘਰਾਂ ਦੇ ਵਿੱਚ ਵੜ ਜਾਂਦਾ ਸੀਗਾ ਤੇ 25 ਸਾਲ ਤੋਂ ਇਸ ਨਾਲੇ ਦੇ ਉੱਪਰ ਸਿਆਸਤ ਹੋ ਰਹੀ ਸੀ ਤੇ ਉਹਨੂੰ ਇਹ ਸਿਆਸਤ ਦਾ ਦੀ ਐਂਡ ਅੱਜ ਜੋ ਜੋਰਾ ਸਿੰਘ ਬਾਦ ਕੈਬਨਿਟ ਮਨਿਸਟਰ ਵਿਭਾਗ ਗਗਨਨ ਮੋਲਮਾਨ ਦੇ ਜੋ ਪਿਤਾ ਜੀ ਨੇ ਉਹ ਇੱਥੇ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ ਤੇ ਜੋਰਾ ਸਿੰਘ ਮਾਨ ਜੀ ਹੁਰਾਂ ਵੱਲੋਂ ਤਾਕੀਦ ਕਰਕੇ ਇੱਥੇ ਜੋ ਪਹਿਲਾਂ ਕੰਮ ਕਰਵਾਇਆ ਗਿਆ ਸ਼ੁਰੂ ਤੇ ਦੇਖ ਸਕਦੇ ਹੋ ਵੀ ਲੰਬਾ ਚੌੜਾ ਨਾਲਾ ਪੱਟਿਆ ਗਿਆ ਤੇ ਇੱਥੇ ਵੱਡੀਆਂ-ਵੱਡੀਆਂ ਜੋ ਪਾਈਪਾਂ ਹੁਣ ਪਾਈਆਂ ਜਾਣਗੀਆਂ ਤੇ ਸਾਫ ਸੁਥਰਾ ਜੋ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਏਗਾ ਇਸ ਮੌਕੇ ਜਿੱਥੇ ਪਾਣੀ ਦੇ ਨਿਕਾਸੀ ਦੇ ਲਈ ਜੋ ਇਹ ਕੰਮ ਦਾ ਸ਼੍ਰੀ ਗਣੇਸ਼ ਕੀਤਾ ਗਿਆ ਪਾਈਪਾਂ ਪਾਈਆਂ ਜਾ ਰਹੀਆਂ ਨੇ ਉਥੇ ਨਗਰ ਕਾਉਂਸਲ ਦੇ ਜੋ ਐਮਸੀ ਨੇ ਓਕੇ ਸਲਾਈ ਮਸ਼ੀਨ ਓਕੇ ਤੇ ਉਹਨਾਂ ਦੇ ਨਾਲ ਨਦੀਪਾਲ ਵਾਂਸਲ ਉਹਨਾਂ ਨੇ ਜੰਮ ਕੇ ਨਗਰ ਕੌਂਸਲ ਪ੍ਰਧਾਨ ਅਤੇ ਹੋਰ ਅਫਸਰਾਂ ਦੇ ਉੱਪਰ ਆਪਣੀ ਪੜਾਅ ਵੀ ਕੱਢੀ ਤੇ ਵੇਖ ਸਕਦੇ ਹੋ ਤੁਸੀਂ ਸਾਰਾ ਦ੍ਰਿਸ਼ ਆਪ ਜੀ ਨੂੰ ਬਖਾਉਂਦੇ ਆ ਤੇ ਗੱਲ ਕਰਦੇ ਆ ਉਹਨਾਂ ਦੇ ਨਾਲ ਤੇ ਸੁਣੋ ਉਹਨਾਂ ਦੇ ਵਿਚਾਰ ਦੇਖੋ ਸਭ ਤੋਂ ਪਹਿਲਾਂ ਵਾ ਮੈਂ ਜਿਹੜੀ ਸਾਡੀ ਟੀਮ ਐ ਇਸੇ ਆ ਇਸ ਵਾਰਡ ਦੇ ਨਦੀਪਾਲ ਵਾਂਸਲ ਜੀ ਨੇ ਸਾਡੇ ਬਹਾਦਰ ਸਿੰਘ ਨੇ ਦੇਖੋ ਪਿਛਲੇ ਸਮੇਂ ਚ ਏ ਸੀਰੀਜ਼ ਪਹਿਲਾਂ ਵੀ ਕਾਫੀ ਮੰਦ ਗਿਆ ਹੋਇਆ ਸੀ ਉਹ ਗੜਵਾਇਆ ਤੇ ਸਾਡੇ ਜਿੰਨੇ ਵੀ ਅਸ਼wini ਜੀ ਨੇ ਹੈਪੀ ਜੀ ਨੇ ਤੇ ਚਰਨਨ ਸਾਹਿਬ ਰਾਣਾ ਜੀ ਨੇ ਇਹ ਸਾਰੀ ਟੀਮ ਹੈ ਜਿੰਦੀ ਸਾਡੇ ਖੁਸ਼ਵੀਰ ਜੀ ਨੇ ਸਾਡੀ ਜਿੰਨੀ ਟੀਮ ਹੈ ਇਹ ਸਾਰੀ ਰਲ ਕੇ ਬਹੁਤ ਕੰਮ ਕਰ ਰਹੀ ਆ ਕਿਉਂਕਿ ਲਗਾਤਾਰ ਮੈਂਨਾਂ ਚਾਹੇ ਰੂੜਾ ਜੀ ਨੇ ਇਹ ਲਗਾਤਾਰ ਮੈਂਨਾਂ ਦੇ ਕੰਟੈਕਟ ਚ ਰਹਿਣਾ ਜੋ ਵੀ ਕੰਮ ਕਹਿੰਦੇ ਆ ਉਹ ਬੀਟੀ ਮਮੋਲ ਰਗਨ ਮਾਨ ਵੱਲੋਂ ਕਰਵਾਇਆ ਜਾਂਦਾ ਹੈ ਇਹ ਸਮੱਸਿਆ ਸੀ ਇਹ 15 ਲੱਖ ਦਾ 30 ਲੱਖ ਦਾ ਪ੍ਰੋਜੈਕਟ ਹੈ ਤੇ ਇਹ ਪਹਿਲੇ ਜਰਮ ਦੇ ਵਿੱਚ 1500 ਪੁੱਤ ਮਾਣਨੀਆ ਦੋ ਜਰਮਾਂ ਦੇ ਮਾਣਨਾ ਵ੍ਰੇਸ਼ਟ ਪਹਿਲਾ ਜਰਮ ਅੱਜ ਸ਼ੁਰੂ ਕਰ ਲਵੋਨੇ ਆ ਅਸੀਂ ਕੋਸ਼ਿਸ਼ ਕਰਦੇ ਹਾਂਗੇ ਇਹ ਜਿਹੜਾ نیند ਜਿਆਦਾ ਹੋਣ ਤੋਂ ਪਹਿਲਾਂ ਪਹਿਲੇ ਇਹ ਪ੍ਰੋਜੈਕਟ ਨੂੰ ਪੂਰਾ ਕਰ ਦੇ ਪਾਗ। ਜਦੋਂ ਵੀ ਅਸੀਂ ਕੋਈ ਪ੍ਰੋਜੈਕਟ ਸ਼ੁਰੂ ਹੁੰਦਾ ਤਾਂ ਕੁਝ ਨਾ ਕੁਝ ਮਾੜੀ-ਮੋਟੀ ਟੋਕਰ ਜਰੂਰ ਆਂਦੀ ਹੈ ਤੇ ਉਹਨਾਂ ਦੁਕਾਨਦਾਰਾਂ ਨੂੰ ਤੁਸੀਂ ਕੀ ਪੀੜ ਕਰਨਾ ਚਾਹੁੰਦੇ ਹੋ? ਦੇਖੋ ਸਮੱਸਿਆ ਤਾਂ ਆਉਂਦੀ ਹੈ ਜਦੋਂ ਮਿੱਟੀ ਪੱਟੀ ਜਾਂਦੀ ਹੈ ਜਾਂ ਆਸ-ਪਾਸੇ ਤਾਂ ਅਸੀਂ ਜੇ 2-4 ਦਿਨਾਂ ਵਾਸਤੇ ਸਮੱਸਿਆ ਆਉਂਦੀ ਹੈ ਤਾਂ ਸਾਡੀ ਲਗਾਤਾਰ ਸਮੱਸਿਆ ਖਤਮ ਨਹੀਂ ਹੁੰਦੀ। ਮੈਂ ਦੁਕਾਨਦਾਰ ਵੀਰਾਂ ਨੂੰ ਇਹ ਦਊਂਗਾ ਕਿ ਸਹਿਯੋਗ ਦੇਣ। ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਜਿਹੜਾ ਪ੍ਰੋਜੈਕਟ ਕੰਮ ਹੋ ਜੇਗਾ। ਸਾਡੇ ਪ੍ਰਧਾਨ ਜੀ ਖੜੇ ਐ। ਇਸ ਏਰੀਏ ਦੇ ਗੁਰਦੁਆਰਾ ਸਾਹਿਬ ਦੇ ਵੀ ਨੇ ਤੇ ਇਹਨਾਂ ਸਾਰੇ ਲੋਕਾਂ ਦੀ ਜਿਹੜੀ ਮਿਹਨਤ ਸਾਡੇ ਨਾਲ ਕੋਵਿਡ ਕਰ ਰਹੇ ਐ ਤੇ ਅੱਗੇ ਪ੍ਰੋਜੈਕਟ ਨੂੰ ਜਿਹੜਾ ਵਧਾਉਣ ਨੂੰ ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮਾਨਸਰਦੀ ਸਰਕਾਰ ਹੈ ਉਹਨਾਂ ਦੇ ਸਾਡੇ ਬਹੁਤ ਹੀ ਨਿਮਾਣੇ ਸੇਵਾਦਾਰ ਸਾਡੀ ਭੈਣ ਅਨਮੋਲ ਗਗਨ ਮਾਨ ਜੀ ਮੰਤਰੀ ਸਾਹਿਬ ਉਹਨਾਂ ਦੀ ਕਿਰਪਾ ਸਦਕਾ ਅੱਜ ਜਿਹੜਾ ਇਹ ਵਿਕਾਸ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਅਸੀਂ ਤਾਂ ਉਹਨਾਂ ਦਾ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਨੰਦੀਪਾਲ ਜੀ ਸਾਡੇ ਕੌਂਸਲਰ ਸਾਹਿਬ ਇਹਨਾਂ ਦੇ ਸਾਰੇ ਵਾਰਡ ਦੇ ਵੱਲੋਂ ਅਸੀਂ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਸਾਡੀ ਨਹੀਂ ਸਾਡੇ ਸਾਰੇ ਮਾਰਕੀਟ ਦੀ ਸਾਡੇ ਸ਼ਹਿਰ ਦੀ ਉਹ ਸੁਣਵਾਈ ਕਰ ਰਹੇ ਆ ਨਹੀਂ ਤਾਂ ਇੱਥੇ ਸਿਆਸਤਾਂ ਹੀ ਹੁੰਦੀਆਂ ਰਹੀਆਂ ਮੇਰੇ ਤੋਂ ਪਹਿਲਾਂ ਸਾਰਿਆਂ ਨੇ ਕਿਹਾ ਕਿ ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਸਿਆਸਤਾਂ ਛੱਡ ਕੇ ਸ਼ਹਿਰ ਦੀ ਜਿਹੜੀ ਦੁਰਦਸ਼ਾ ਹੈ ਔਕੇ ਨਗਰ ਕੌਂਸਲ ਦਾ ਜਿਹੜਾ ਪੀਰੀਅਡ ਸੀ ਇਹ ਤਕਰੀਬਨ ਤਕਰੀਬਨ ਹੁਣ ਇਹ ਖਤਮ ਹੁੰਦਾ ਜਾ ਰਿਹਾ ਮੇਰੀ ਹੱਥ ਬਨ ਕੇ ਬੇਨਤੀ ਹੈ ਨਗਰ ਕੌਂਸਲ ਦੇ ਸਾਰੇ ਸਾਡੇ ਜਿਹੜੇ ਕੁਰਸੀ ਤੇ ਬਰਾਜਮੈਨ ਸਾਡੇ ਭਰਾ ਜਿਹੜੇ ਵੀ ਬੈਠੇ ਆ ਵੀ ਸ਼ਹਿਰ ਬਾਰੇ ਸੋਚੋ ਨਾ ਕਿ ਤੁਸੀਂ ਆਪਣਾ ਸਵਾਰਥ ਸੋਚੋ ਕਿਉਂਕਿ ਲੋਕ ਇੰਨੇ ਕਿ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਪੂਰੇ ਸ਼ਹਿਰ ਨੇ ਵੋਟਾਂ ਪਾਈਆਂ ਇਹ ਸਮਝ ਕੇ ਕਿ ਸਾਡੀ ਆਪਣਾ ਸਾਡੇ ਸ਼ਹਿਰ ਦਾ ਸੁਧਾਰ ਹੋਊਗਾ ਪਰ ਉਹ ਪੂਰਾ ਨਹੀਂ ਉਤਰੇ ਪਰ ਅੱਜ ਸਾਨੂੰ ਬਹੁਤ ਵੱਡਾ ਸਹਾਰਾ ਜਿਹੜਾ ਮਿਲਿਆ ਸਾਨੂੰ ਮਾਨ ਸਾਹਿਬ ਦੀ ਸਰਕਾਰ ਦਾ ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਦਾ ਜਿਨ੍ਹਾਂ ਨੇ ਜਿਵੇਂ ਕਿ ਨਾਮ ਵੀ ਆਮ ਆਦਮੀ ਪਾਰਟੀ ਹੈ ਔਰ ਆਮ ਆਦਮੀ ਦੀ ਸੁਣਵਾਈ ਹੋ ਰਹੀ ਹੈ ਬਸ ਮੈਂ ਤਾਂ ਇਹੀ ਕਹਾਂਗਾ ਕਿ ਅੱਜ ਦੇਖੋ ਪ੍ਰਤੱਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ ਹੈਗੀ ਔਰ ਅਸੀਂ ਇਹ ਜਿਹੜਾ ਪ੍ਰੋਜੈਕਟ ਸੀਗਾ ਇਹ ਹੈ ਨਹੀਂ ਸੀਗਾ ਮੈਂ ਤੁਹਾਨੂੰ ਸੱਚ ਕਹਿਣਾ ਇਹ ਹੈ ਨਹੀਂ ਸੀਗਾ ਮੰਤਰੀ ਜੀ ਨੇ ਆਪਣੇ ਆਦੇਸ਼ ਜਾਰੀ ਕਰਕੇ ਪ੍ਰਸ਼ਾਸਨ ਨੂੰ ਕਿਹਾ ਐਸਓ ਸਾਹਿਬ ਖੜੇ ਆ ਸਾਡੇ ਕੋਲ ਐਸਓ ਸਾਹਿਬ ਨੂੰ ਹਦਾਇਤ ਕਰੀ ਗਈ ਕਿ ਇਹ ਕੰਮ ਤੁਸੀਂ ਜੇ ਪੱਟੀਆਂ ਤਾਂ ਇਹਨੂੰ ਸਿਰੇ ਲਾਓ ਹਾਲਾਂਕਿ ਕਈ ਅਫਸਰ ਹੈ ਸਾਡੇ ਜਿਹੜੇ ਸੀਨੀਅਰ ਐ ਇਹਨਾਂ ਤੋਂ ਨਾ ਨੁੱਕਰ ਕਰਦੇ ਸੀ ਪਰ ਮੰਤਰੀ ਜੀ ਦੀਆਂ ਸਖਤ ਹਦਾਇਤਾਂ ਕਰਕੇ ਕੰਮ ਅੱਜ ਸ਼ੁਰੂ ਹੋ ਰਿਹਾ ਮੈਂ ਸਚਾਈ ਤੁਹਾਨੂੰ ਦੱਸ ਰਿਹਾ ਇਹਦੇ ਵਿੱਚ ਜੇ ਹੁਣ ਵੀ ਕੋਈ ਸਿਆਸਤ ਕਰੂਗਾ ਤਾਂ ਉਹ ਪਾਪਾਂ ਦਾ ਭਾਗੀ ਹੋਊਗਾ ਸ਼ਹਿਰ ਦਾ ਦੁਖੀ ਹੋਊਗਾ ਔਰ ਅਸੀਂ ਸਾਰੇ ਸ਼ਹਿਰ ਦਾ ਵਿਕਾਸ ਕਰਨਾ ਔਰ ਸਾਡਾ ਪ੍ਰਾਣ ਹੈ ਔਰ ਅਸੀਂ ਜਿਹੜੀ ਸਾਡੀ ਡਿਊਟੀ ਆ ਅਸੀਂ ਕਰਾਂਗੇ ਸਰਕਾਰ ਦੀ ਡਿਊਟੀ ਸਰਕਾਰ ਕਰੂਗੀ ਪਰ ਜਿਹੜੀ ਪ੍ਰਧਾਨ ਦੀ ਡਿਊਟੀ ਹੈ ਜਿਹੜਾ ਕੁਰਸੀ ਤੇ ਬੈਠਾ ਉਹ ਆਪਣੀ ਡਿਊਟੀ ਪੂਰੀ ਕਰੇ ਲੋਕਾਂ ਦਾ ਬੇਵਕੂਫ ਨਾ ਬਣਾਵੇ ਹੁਣ ਪਿੱਛੇ ਸਿੰਘਪੁਰਾ ਰੋਡ ਬਣੀ ਆ ਮਾਨ ਸਾਹਿਬ ਆਕੇ ਸ਼ੁਰੂ ਕਰਾ ਕੇ ਗਏ ਪ੍ਰੋਜੈਕਟ ਸਾਰਾ ਆਰਾਮ ਆਕੇ ਕਹਿੰਦਾ ਮੈਂ ਬਣਾਈ ਆ ਸੈਨ ਤਾਂ ਉਹਨੇ ਕਰੇ ਨਹੀਂ ਕਿਉਂਕਿ ਸਾਰੇ ਪ੍ਰਸ਼ਾਸਨ ਮੈ ਸਹਿਰ ਕਰਤੇ ਸੀ ਇੱਕ ਆਪਣੀ ਰਾਜਨੀਤੀ ਚਮਕਾਉਣੇ ਵਾਸਤੇ ਉਸ ਬੰਦੇ ਨੇ ਸੈਨ ਨਹੀਂ ਕਰੇ ਪਰ ਫਿਰ ਵੀ ਬੰਦਾ ਕਹੇ ਵੀ ਮੈਂ ਅਸਲ ਕਹਿੰਦੇ ਭਾਈ ਕੋਈ ਕਹਿੰਨੀ ਤੂੰ ਹੀ ਬੜਾ ਪਰ ਸ਼ਹਿਰ ਦਾ ਮਾੜਾ ਨਾ ਸੋਚ ਕੰਮ ਕਰ ਜੇ ਤੈਨੂੰ ਰੱਬ ਨੇ ਚੈੱਕ ਸਾਈਨ ਕਰਨ ਦੇ ਪੈਸਾ ਵਰਤਣ ਦੇ ਤੈਨੂੰ ਮੌਕਾ ਦਿੰਦਾ ਹੈ ਨਾ ਤਾਂ ਪੈਸੇ ਨੂੰ ਵਰਤ ਲੈ ਲੋਕਾਂ ਦਾ ਪੈਸਾ ਬਹੁਤ ਵਿਆ ਲੋਕ ਸਾਰਾ ਸ਼ਹਿਰ ਟੈਕਸ ਦਿੰਦਾ ਕੋਈ ਬੰਦਾ ਇਹ ਨਹੀਂ ਆ ਵੀ ਬਿਨਾਂ ਟੈਕਸ ਤੋਂ ਬੰਦਾ ਘਰ ਬੈਠਾ ਤੂੰ ਲੋਕਾਂ ਦਾ ਪੈਸਾ ਲੋਕਾਂ ਤੇ ਲਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਅੱਜ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵੀ ਆਏ ਆ ਔਰ ਆਪਣੇ ਸਾਰੇ ਮਾਰਕੀਟ ਦੇ ਪਰ ਵੀ ਮਿਹਰ ਹੱਥ ਰੱਖਿਆ ਇਹਨਾਂ ਨੇ ਔਰ ਅਸੀਨਾਂ ਦਾ ਬਹੁਤ-ਬਹੁਤ ਧੰਨਵਾਦ ਧੰਨਵਾਦ ਕਰਦੇ ਆਂ ਮਾਤਰੀ ਜੀ ਦਾ ਬਹੁਤ-ਬਹੁਤ ਧੰਨਵਾਦ ਇਹਨਾਂ ਸ਼ਬਦਾਂ ਦੇ ਨਾਲ ਜੇ ਕੋਈ ਮੈਂ ਗਲਤ ਗਿਆ ਹੋਵੇ ਤਾਂ ਖਿਮਾ ਜੱਜ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਇਲਾਕੇ ਦੀ ਐਮਐਲਏ ਤੇ ਸਾਡੀ ਮੰਤਰੀ ਮੇਰੀ ਭੈਣ ਅਨਮੋਲ ਗਗਨਮਾਨ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਸਾਡੇ ਪਿਤਾ ਸमान ਸਾਡੇ ਬڑے ਭਾਈ ਲੋਧਾ ਸਿੰਘ ਜੀ ਮਾਨ ਅੱਜ ਆਏ ਆ ਇਹਨਾਂ ਨੇ ਉਦਗਾਮ ਕਰਿਆ ਮਨ ਨੂੰ ਇੰਨੀ ਖੁਸ਼ੀ ਹੈ ਕਿ ਮੈਂ ਆਪਣੇ ਆਪ ਨੂੰ ਅੱਜ ਰੋਕਣ ਨਹੀਂ ਖਦਾ ਕਿਉਂਕਿ ਜੋ ਵੀ ਸਿਆਸਤ ਹੋਈ ਹੈ ਉਹਨੂੰ ਸਾਰੇ ਨੂੰ ਭੁੱਲ ਕੇ ਅੱਜ ਅਸੀਂ ਉਹ ਮੁਕਾਮ ਤੇ ਪਹੁੰਚੇ ਹਾਂ ਜੋ ਮੇਰਾ ਇੱਕ ਸੁਪਨਾ ਥਾ ਇਲੈਕਸ਼ਨ ਲੜਨੇ ਦਾ ਲੜਿਆ ਔਰ ਜਿੱਤਿਆ ਵੀ ਔਰ ਲੋਕਾਂ ਨੇ ਵੋਟਾਂ ਵੀ ਬਹੁਤ ਪਾਈਆਂ ਉਹ ਸੁਪਨਾ ਇਹ ਸੀ ਕਿ ਮੈਂ ਸਿਸਮਾ ਰੋਡ ਦੇ ਨਾਲੇ ਦਾ ਕੁਝ ਕਰ ਸਕਾਂ ਜੇ 20-25 ਸਾਲ ਤੇ ਕੰਮ ਲਟਕਿਆ ਹੋਇਆ ਥਾ ਸਾਰੇ ਹੀ ਐਮਸੀ ਜਿੱਤਰਾ ਵੀ ਕੋਈ ਆਂਦਾ ਤਾਂ ਆ ਕੇ ਚੱਲੇ ਜਾਂਦਾ ਦਾ ਮੈਨੂੰ ਵੀ ਇਹੀ ਲੱਗਦਾ ਵੀ ਸ਼ਾਇਦ ਮੇਰੀ ਵੀ ਇਹੀ ਤਰ੍ਹਾਂ ਹੀ ਚੱਲ ਜਾਊਗੀ ਰਮਾਨ ਸਾਹਿਬ ਨੇ ਸਾਨੂੰ ਹੱਲਾ ਸੇਰੀ ਦੇ ਕੇ ਚੇਅਰਮੈਨ ਸਾਹਿਬ ਨੇ ਮੈਂ ਬਹਾਦਰ ਐਮਸੀ ਦਾ ਜਿਹੜਾ ਨੂੰ ਪ੍ਰਧਾਨ ਬਣਨਾ ਚਾਹੀਦਾ ਸ਼ਹਿਰ ਦਾ ਇਹ ਜਿਹੇ ਇਨਸਾਨਾਂ ਨੂੰ ਅੱਗੇ ਆ ਕੇ ਕੰਮ ਜਿਹੜੇ ਕਰਦੇ ਆ ਉਹਨਾਂ ਨੂੰ ਪ੍ਰਧਾਨ ਬਣਨਾ ਚਾਹੀਦਾ ਜਿਹੜੇ ਅਮੀ ਡੰਮੀ ਪ੍ਰਧਾਨ ਬਣ ਜੰਨੇ ਆ ਉਹ ਸਾਡੇ ਸ਼ਹਿਰ ਦਾ ਨੁਕਸਾਨ ਕਰਦੇ ਆ ਮੈਂ ਇਹ ਕਹਿਣਾ ਚਾਹੁੰਦਾ ਕਿ ਬਹਾਦਰ ਸਿੰਘ ਬਾਰੇ ਚੇਅਰਮੈਨ ਸਾਹਿਬ ਹਰੀਜ ਜੀ ਬਾਰੇ ਨਵਦੀਪ ਜੀ ਬਾਰੇ ਰੂੜਾ ਜੀ ਅਸ਼wini ਜੀ ਤਸਵੀਰ ਜੀ ਹੋਰ ਸਾਡੀ ਸਾਰੀ ਟੀਮ ਮਨੋਜੀ ਬੈਠੇ ਆ ਖੜੇ ਆ ਔਰ ਹੋਰ ਵੀ ਸਾਡੇ ਬਹੁਤ ਹੀ ਵਲੰਟੀਅਰ ਖੜੇ ਆ ਜਿਹੜੇ ਦਿਨ ਰਾਤ ਆਮ ਆਦਮੀ ਪਾਰਟੀ ਵਾਸਤੇ ਸਹਿਰ ਵਾਸਤੇ ਚੰਗੇ ਕੰਮਾਂ ਦੀ ਲਾਗਾ ਕਰਦੇ ਆ ਔਰ ਚੰਗੇ ਕੰਮਾਂ ਨੂੰ ਲੈ ਕੇ ਆਨੇ ਆ ਮੈਂ ਮਾਨ ਸਾਹਿਬ ਦਾ ਔਰ ਆਪਣੀ ਅਨਮੋਲ ਕੰ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਇਹ ਨਰਕ ਦੀ ਜ਼ਿੰਦਗੀ ਸਾਡੇ ਦੁਕਾਨਦਾਰ ਜੀ ਦੇ ਤੇ ਅੱਜ ਕੁਝ ਸਾਨੂੰ ਰਾਹਤ ਮਿਲੀ ਹੈ ਔਰ ਮਨ ਨੂੰ ਉਮੀਦ ਹੈ ਇਹ ਹਾਲੇ 1500 ਫੁੱਟ ਜਿਹੜਾ ਬਣ ਰਿਹਾ ਨਾਲਾ ਬਣ ਰਿਹਾ ਹੈ ਇਸ ਟਾਈਮ ਤੇ ਵਰਕ ਕਾਰਖਾਨੇ ਤੇ ਲੈ ਕੇ ਰਕੇਸ਼ ਕਾਰੀ ਦੀ ਦੁਕਾਨ ਤੱਕ ਵਧੀਆ ਨਾਲਾ ਬਣੂਗਾ ਫੇਵਰ ਲੱਗੂਗੇ ਔਰ ਜਿਹੜੀ ਸੀਵਰੇਜ ਦੀ ਸਮੱਸਿਆ ਹੈ ਉਹ ਵੀ ਇੱਥੇ ਤੇ ਹੱਲ ਹੋਊਗੀ ਔਰ ਉਸ ਤੋਂ ਬਾਅਦ ਦੂਸਰੀ ਚਰਨ ਦੇ ਵਿੱਚ WIC ਤੇ ਲੈ ਕੇ ਬਰਫ ਦੇ ਕਾਰਖਾਨੇ ਤੱਕ ਜਿਹੜਾ ਨਾਲਾ ਹੈ ਉਹ ਬਾਅਦਾਂ ਪਾਸ ਕਰਾਇਆ ਜਾਊਗਾ ਮੈਂ ਦੋਸਤਾਂ ਨੂੰ ਸਾਰਿਆਂ ਨੂੰ ਜਿਹੜੇ ਆਪੋਜੀਸ਼ਨ ਵਾਲੇ ਐ ਸਾਰੇ ਐਮਸੀਐਨ ਨੂੰ ਇਹ ਕਹੂੰਗਾ ਚੰਗੇ ਲੋਕਾਂ ਨਾਲ ਜੁੜੋ ਚੰਗੇ ਸ਼ਹਿਰ ਦੇ ਕੰਮ ਕਰਾਓ ਸ਼ਹਿਰ ਬਾਰੇ ਸੋਚੋ ਆਮ ਤੁਸੀਂ ਕਿਸੇ ਦੀ ਗੱਲਾਂ ਮਾਣਾ ਆ ਕੇ ਤੁਸੀਂ ਆਵਾ ਆਪਣੀ ਪਾਰਟੀ ਦਾ ਦਮਨ ਸੰਭਾਲੋ ਔਰ ਸ਼ਹਿਰ ਦੀ ਤਰੱਕੀ ਕਰੋ ਸਾਰਿਆਂ ਦਾ ਬਹੁਤ ਉਹ ਕਰੋਨ ਜੀ ਤੁਹਾਨੂੰ ਪਤਾ ਹੀ ਹੈ ਕਿ ਲਗਭਗ 35-40 ਸਾਲਾਂ ਤੋਂ ਇੱਥੇ ਦਿੱਕਤ ਆ ਰਹੀ ਸੀ ਅਤੇ ਮੀਂਹ ਬਾਅਦ ਦੇ ਵਿੱਚ ਪੈਂਦਾ ਸੀ ਇੱਥੇ ਪਾਣੀ ਪਹਿਲਾਂ ਖੜਾ ਹੋ ਜਾਂਦਾ ਸੀ ਤੇ ਹਰ ਵਾਰ ਵੀ ਤੁਸੀਂ ਦੇਖਿਆ ਹੋਣਾ ਕਿ ਇੱਥੇ ਪਾਣੀ ਦੀ ਨਿਕਸੀ ਇੱਥੇ ਪ੍ਰੋਪਰ ਹੈ ਨਹੀਂ ਸੀ ਇੱਥੇ ਕੋਈ ਜੀ ਤੇ ਸਾਰੇ ਦੁਕਾਨਦਾਰ ਬੜੇ ਤੰਗ ਸੀ ਇਸ ਲਈ ਸੀ ਬੜਾ ਤਰਵਾਦ ਕਰਨਾ ਚਾਹੁੰਦੇ ਆ ਪੈਨਲ ਅਮਨੁਲ ਮਾਨ ਜੀ ਦਾ ਜਿਨ੍ਹਾਂ ਦੇ ਉਦੋਂ ਸਦਕਾ ਜਿਨ੍ਹਾਂ ਦੇ ਹਦਾਇਤਾਂ ਦੇ ਨਾਲ ਇਹ ਬਣਾਇਆ ਜੋ ਇੱਕ ਇਹ ਕੰਮ ਹੈ ਇਹ ਸ਼ੁਰੂ ਹੋਇਆ ਇੱਥੇ ਮੈਂ ਵੀ ਤੁਹਾਨੂੰ ਦੱਸਣਾ ਬਣਦਾ ਕਿ ਅਸੀਂ ਮਿਊਸਪਲਟੀ ਨੂੰ ਸਾਰੇ ਸ਼ਹਿਰ ਦੀ ਸਫਾਈ ਵਾਸਤੇ ਪਿਛਲੇ ਇੱਕ ਸਾਲ ਤੋਂ ਕਹਿ ਰਹੇ ਹਾਂ ਅ ਤੇ ਜਿਹੜੇ ਨਾਲੇ ਹੈਗੇ ਸਾਰੇ ਨਾਲੇ ਐਨਾ ਹੀ ਜਿਹੜੇ ਹੈਗੇ ਚਿਕੜਲੇ ਭਰੇਵੇਂ ਆ ਕੋਈ ਨਾਲੇ ਚ ਜਿਹੜੀ ਹੈਗੀ ਗਾਦ ਗੱਡੀ ਜਾਵੇ ਤਾਂ ਕਿ ਜਿਹੜਾ ਬਰਸਾਤ ਦੇ ਵਿੱਚ ਆਪਾਂ ਨੂੰ ਕੋਈ ਸਮੱਸਿਆ ਨਾ ਆਵੇ ਪਰ ਦੇਖੋ ਸਾਰਾ ਜਿਹੜਾ ਹਾਲ ਹੈਗਾ ਉਹ ਸਹਤ ਜਿਉਂਦਾ ਤੂੰ ਬਿਆ ਜੀ ਸਾਡੇ ਬਾਰ ਬਾਰ ਕਹਿਣ ਤੋਂ ਬਾਅਦ ਵੀ ਜੀ ਅੱਜ ਸਵੇਰ ਤੋਂ ਫੋਨ ਆਲੇ ਸ਼ੁਰੂ ਹੋ ਗਏ ਜੀ ਇੱਥੇ ਪਾਣੀ ਭਰ ਗਿਆ ਇੱਥੇ ਪਾਣੀ ਭਰ ਗਿਆ ਇੱਥੇ ਪਾਣੀ ਭਰ ਗਿਆ ਮੈਂ ਨਹੀਂ ਸਮਝਦਾ ਕਿ 2 ਘੰਟੇ ਦੇ ਬਾਅਦ ਵੀ ਪਿਆ ਹੋਏਗਾ ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਸਾਰੇ ਹੀ ਬੰਦੇ ਉਹ ਆਪਣੀ ਡਿਊਟੀਆਂ ਸਮਝੋ ਆਪਣੀ ਪੂਰੀ ਤਰ੍ਹਾਂ ਹੀ ਗੱਲ ਦੀ ਆਪਣਾ ਮਿਸਪਲਟੀ ਦਾ ਲਗਭਗ 50 ਲੱਖ ਜਿਸ ਦੇ ਸਹਾਰ ਨਾਲ ਮੈਂ ਨਹੀਂ ਕਹਿੰਦੀ ਇਹ ਜਿਹੜਾ ਕੰਮ ਹੈ ਪੂਰਾ ਹੋ ਰਿਹਾ ਹੈ ਤੇ ਮੇਰੀ ਹੀ ਬੇਨਤੀ ਸਾਰਿਆਂ ਨੂੰ ਕਿ ਆਪਣੀ ਡਿਊਟੀ ਸਮਝ ਲਓ ਸਾਰਾ ਆਪਣਾ ਕੰਮ ਹੈ ਵਧੀਆ ਤਰੀਕੇ ਨਾਲ ਕਰਨਾ। ਹੋ ਗਿਆ ਕੀ ਕਹਿਣਾ ਕਰੀਏ। ਬੜਾ ਧੰਨਵਾਦੀਆਂ ਮੈਂ ਬੀਬੀ ਅਨਮੋਲ ਗਦਨ ਮਾਨ ਜੀ ਦਾ। ਬਾਪੂ ਜੀ ਆਏ ਆਂ। ਕੁਰਾਲੀ ਇਹਨਾਂ ਨੇ ਉਹਦੇ ਘਾਟ ਨੂੰ ਕੀਤਾ। ਉਰੇ ਆ ਕੇ ਇਹ ਜੇ ਪਾਈਪ ਪੈ ਜਵੇ ਤਾਂ ਬਹੁਤ ਧੇਰ ਤੋਂ ਅਸੀਂ ਬੜੇ ਲੰਬੇ ਸਮੇਂ ਤੋਂ ਕੁਝ ਦੁਕਾਨਾਂ ਦੇ ਮੁਰੇ ਤੇ ਸਲੈਬਾ ਵੱਟ ਕੇ ਸਫਾਈ ਹੋ ਜਾਂਦੀ ਸੀ ਪੂਰਾ ਨਾਲਾ ਕਦੇ ਸਾਫ਼ ਨਹੀਂ ਦਾ ਹੁੰਦਾ। ਇਸ ਕਰਕੇ ਇਹ ਨਾਲਾ ਕਦੇ ਚੱਲਿਆ ਹੀ ਨਹੀਂ। ਵਸਤਵ ਵਿੱਚ ਜਦੋਂ ਵੀ ਬਾਰਿਸ਼ ਹੁੰਦੀ ਸੀ ਤਾਂ ਦੁਕਾਨਦਾਰਾਂ ਨੂੰ ਇਹ ਖਤਰਾ ਹੋ ਜਾਂਦਾ ਤਾਂ ਵੀ ਦੁਕਾਨਾਂ ਦੇ ਅੰਦਰ ਪਾਣੀ ਵੜ ਜਾਣਾ ਔਰ ਕਈ ਵਾਰ ਦੁਕਾਨਾਂ ਦੇ ਅੰਦਰ ਪਾਣੀ ਵੜਿਆ ਵੀ ਹੈ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤਾਂ ਇਹ ਜੇ ਉਪਰਾਲਾ ਜਿਹੜਾ ਸ਼ੁਰੂ ਹੋਇਆ ਇਹਦੇ 'ਚ ਕੋਈ ਰੋਕ ਟੋਕ ਨਾ ਆਵੇ ਜੇ ਇਹ ਹੋ ਜਵੇ ਸਿਰੇ ਚੜ ਜਾਵੇ ਤਾਂ ਕੁਰਾਲੀ ਦਾ ਬਹੁਤ ਬਹੁਤ ਇੱਕ ਸਫਾਈ ਅਭਿਆਨ ਦੇ ਵਿੱਚ ਸਾਥ ਮਿਲ ਜਾਊਗਾ ਬਾਕੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਹਨੂੰ ਪੂਰਾ ਕਰਾਉਣ ਦੇ ਵਿੱਚ ਨੰਦੀਪਾਲ ਜੀ ਨੇ ਬਹਾਦਰ ਜੀ ਨੇ ਰੂੜਾ ਜੀ ਨੇ ਸਾਰਿਆਂ ਨੇ ਬੜੀ ਮਿਹਰ ਕੀਤੀ ਹੈ ਜਿਹੇ ਪੂਰਨ ਹੋ ਜਵੇ ਕੰਮ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਅੜਚਣ ਨਾ ਆਵੇ ਤਾਂ ਅਸੀਂ ਬੜੇ ਭਾਗਾਂ ਵਾਲੇ ਹੋਵਾਂਗੇ ਸਿਸਮਾ ਰੋਡ ਵਾਸੀ ਜਿਹੜੇ ਦਰੋਹ ਦੀ ਅੜਚਣ ਆ ਪਾਉਂਦੇ ਆ ਉਹ ਕੀ ਕਹਿਣਾ ਚਾਹੁੰਦੇ ਹੋ ਦੇਖੋ ਇਹ ਮੇਰੇ ਹਿਸਾਬ ਨਾਲ ਸ਼ਹਿਰ ਦੇ ਵਿਕਾਸ ਵਾਸਤੇ ਹੋ ਰਿਹਾ ਹੈ ਸ਼ਹਿਰ ਦੇ ਵਿੱਚ ਜੋ ਕੋਈ ਕੰਮ ਕਰਿਆ ਜਾ ਰਿਹਾ ਹੈ ਤਾਂ ਉਹ ਪੂਰੇ ਸ਼ਹਿਰ ਦੀ ਭਲਾਈ ਵਾਸਤੇ ਹੈ ਮੈਂ ਹੱਥ ਬੰਨ ਕੇ ਧੰਨਵਾਦ ਕਰਦਾ ਹਾਂ ਵੀ ਉਹ ਇਸ ਤਰ੍ਹਾਂ ਦੀ ਅੜਚਣ ਨਾ ਪਾਣ ਜੇ ਸਿਸਮਾ ਦੀ ਮੇਰਾ ਨਾਮ ਇੰਦਰਬੀਰ ਸਿੰਘ ਜੀ ਹੈ ਵਾਜਿਦ ਜਿੱਕਾ ਖਾਲਸਾ ਬਾਏ ਦੀ ਦਿੱਕੀ ਫਤਿਹ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਮਾਨ ਸਾਹਿਬ ਨੂੰ ਵੀ ਜਿਹੜਾ ਇਹ ਪ੍ਰੋਜੈਕਟ ਬਹੁਤ ਵਧੀਆ ਹੋ ਰਿਹਾ ਸਾਰੇ ਦੁਕਾਨਦਾਰ ਸਹਿਯੋਗ ਦੇਣਗੇ ਇਹਦੇ 'ਚ ਪਰ ਇੱਕ ਬੇਨਤੀ ਹੈ ਵੀ ਜਿਹੜਾ ਮਟੀਰੀਅਲ ਕੱਢਣ ਇਹ ਉਹਨੂੰ ਬਹੁਤੀ ਦੇਰ ਨਾ ਪਿਆ ਰਹਿਣ ਦੇਣ ਨਾਲ ਦੀ ਨਾਲ ਚੁਕਵਾ ਦੇਣ ਇਹ ਬੇਨਤੀ ਹੈ ਮਾਨ ਸਾਹਿਬ ਅੱਗੇ ਕਿਉਂ ਦੁਕਾਨਦਾਰਾਂ ਦਾ ਨੁਕਸਾਨ ਨਾ ਹੋਵੇ ਕਿਉਂ ਸਾਰੀ ਮਾਰਕੀਟ ਦੁਕਾਨਦਾਰ ਨੇ ਕੰਮ ਕਰ ਰਹੇ ਨੇ ਨਾਲ ਦੀ ਨਾਲ ਪਾਈ ਜਵੇ ਨਾਲ ਦੀ ਨਾਲ ਸਫਾਈ ਹੋਵੇ ਕਈ ਵਾਰ ਕਈ ਵਾਰ ਇਹ ਵੀ ਹੁੰਦਾ ਵੀ ਗਿੱਲਾ ਹੁੰਦਾ ਜੀ ਗਿੱਲੇ ਨੂੰ ਚੱਕਰਾਂ ਥੋੜੇ ਜਿਹਾ ਮੁਸ਼ਕਿਲ ਹੁੰਦਾ ਚਲੋ ਉਹ ਤਾਂ ਮਜਬੂਰੀ ਹੈ ਕਿ ਜੇ ਮੀਂਹ ਪਾ ਜੇ ਤਾਂ ਜੇ ਮੀਂਹ ਨਾ ਹੋਵੇ ਤਾਂ ਉਸ ਵੇਲੇ ਸਾਰੇ ਸਫਾਈ ਨਾਲ ਦੀ ਨਾਲ ਹੋਣੀ ਚਾਹੀਦੀ ਹੈ ਇਹ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਇਹਦਾ ਜਰੂਰ ਕਮੇਟੀ ਵਾਲਿਆਂ ਨਾਲ ਦੀ ਨਾਲ ਕਹਿਣ ਆਮ ਆਪੀ ਪਾਰਟੀ ਵੱਲੋਂ ਜੋ ਇਹ ਪ੍ਰਚਾਰਾ ਕੀਤਾ ਗਿਆ ਹੈ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਾਫੀ ਨਰਕ ਬਣੀ ਹੋਈ ਸੀਗੀ ਇਹ ਦੇਖੋ ਜੀ ਬਹੁਤ ਸੁਨਾਗਾ ਜੋ ਪਾਰਟੀ ਹੈ ਮਤਲਬ ਕਿ ਪ੍ਰਚਾਰਾ ਹੈ ਅਜੇ ਕੋਈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰ ਰਹੇ ਹਾਂ ਕੋਈ ਅਗਦੀਦਾਰ ਨਹੀਂ ਕੋਈ ਉਹ ਨਹੀਂ ਹੈ ਅਸੀਂ ਤਾਂ ਇਹ ਚਾ ਰਹੇ ਹਾਂ ਵੀ ਇਹ ਮਾਰਕੀਟ ਦਾ ਭਲਾ ਹੋ ਰਿਹਾ ਬਹੁਤ ਚਿਰਾਂ ਤੋਂ ਲਮਕਿਆ ਆਉਂਦਾ ਸੀ ਇਹ ਪ੍ਰੋਜੈਕਟ ਬਹੁਤ ਵਧੀਆ ਅਸੀਂ ਬੇਨਤੀ ਕਰ ਲਈ ਸੀ ਸਾਡੀ ਬੇਨਤੀ ਕੇ ਹੰਦੇ ਮੰਨ ਲਈ ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਮਾਰਕੀਟ ਵੱਲੋਂ ਬਹੁਤ ਜੀ ਧੰਨਵਾਦ ਕਰਦੇ ਹਾਂ ਤੈਨੂੰ ਜਿਹੜਾ ਇਹ ਪਾਪਾ ਪਵਾ ਰਹੇ ਆ ਭਾਈ ਜਿੱਕਾ ਖਾਲਸਾ ਕੋਈ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਮੈਂ ਜਿਹੜਾ ਸਟੋਪੇਜ ਦਾ ਸ਼ਹਿਰ ਦਾ ਇਹ ਆਹੀ ਹੈ ਜਦੋਂ ਐਂਟਰਸ ਦੇ ਉੱਪਰ ਇੰਨਾ ਗੰਦ ਪਿਆ ਹੁੰਦਾ ਸੀਗਾ ਇੰਨਾ ਪਾਣੀ ਜਮਾ ਹੁੰਦਾ ਸੀਗਾ ਪ੍ਰੈਸ਼ਰ ਬਹੁਤ ਬੁਰਾ ਪੈਂਦਾ ਸੀਗਾ ਇਨਰਕ ਚੱਕਿਆ ਗਿਆ ਕਿਤਰਾ ਕਰਾਲੀ ਦਾ ਤੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਪੈਂਦੀ ਐਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਪਿਤਾ ਜੀ ਬਾਪੂ ਜੀ ਸਾਡੇ ਨਾਲ ਖੜੇ ਐ ਤੇ ਸਾਨੂੰ ਹੱਲਾਸ਼ੀਰੀ ਦੇਣ ਵਾਸਤੇ ਸਾਡੇ ਨਾਲ ਖੜੇ ਐ ਕੰਮ ਸ਼ੁਰੂ ਹੋ ਗਿਆ ਜੀ ਕੰਪਲੀਟ ਵੀ ਜਲਦੀ ਹੋ ਜਾਏਗਾ ਸਾਰੇ ਦੁਕਾਨਦਾਰ ਬੜੇ ਖੁਸ਼ ਐ ਤੇ ਸਾਰੀ ਟੀਮ ਬਹੁਤ ਕੁਛ ਐ ਜੀ ਧੰਨਵਾਦ ਕੀ ਕਹਾਂ ਕਰਦੇ ਹੋ ਜੀ ਮੈਂ ਤਾਂ ਇਹ ਕਹਿੰਨੀ ਆ ਜੀ ਹਰ ਵਾਰ ਦੁਕਾਨਦਾਰਾਂ ਦਾ ਸਾਰਿਆਂ ਦਾ ਨੁਕਸਾਨ ਹੁੰਦਾ ਪਰ ਇਸ ਵਾਰ ਸਾਨੂੰ ਭਾਈ ਸੈਵਨ ਨੇ ਫਾਦ ਲੋਕੇ ਵਾਲਿਆਂ ਨੇ ਜੀ ਬਹੁਤ ਵੱਡਾ ਸਾਥ ਦਿੱਤਾ ਮੇਰੇ ਬੱਚਿਆਂ ਨੂੰ ਆਸਲਾ ਦਿੱਤਾ ਕਿ ਤੁਹਾਡੇ ਬੱਚੇ ਕਦੇ ਕੋਈ ਨੁਕਸਾਨ ਨਹੀਂ ਹੋਊਗਾ ਕੱਲ ਵੀ ਅਸੀਂ ਪਾਉਣ ਲੱਗੇ ਸੀ ਇਹ ਕਹਿੰਦੇ ਤੁਸੀਂ ਰੁਕੋ ਮੈਨੂੰ ਮੌਕਾ ਦਿਓ ਇੰਨੀ ਹਿੰਮਤ ਕਦੇ ਕਿਸੇ ਨੇ ਨਹੀਂ ਦਿਖਾਈ ਜਿੰਨੀ ਇਹਨਾਂ ਨੇ ਸਾਨੂੰ ਦਿਖਾਈ ਹੈ ਬਾਕੀ ਮੰਤਰੀ ਅਨਮੋਲ ਗਗਨ ਮਾਨ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਹਾਦਰ ਸਾਹਿਬ ਦਾ ਹਰਬਾ ਜੀ ਇਹ ਹੀ ਚਾਹੁੰਦਾ ਡਾਕਟਰਨ ਕਰਨ ਵਾਸਤੇ ਕੀ ਕਹਿਣਾ ਚਾਹਦੇ ਹੋ ਮੈਂ ਕਹਾਂ ਜੀ ਇਹਨਾਂ ਦਾ ਬਹੁਤ ਅਨਵਰਤ ਕਹੇ ਜੇ ਮੌਸਮ ਵਿੱਚ ਵੀ ਇਹਨਾਂ ਨੇ ਪਬਲਿਕ ਦਾ ਸਾਥ ਦਿੱਤਾ ਸਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਨਾ ਜਾਂਦੇ ਹਾਂ ਅੱਜ ਨਦੀਪਾਉ ਜੀ ਦਾ ਜਿਹੜਾ ਉਪਰਾਲਾ ਸੀਗਾ ਸਫਲ ਹੋਇਆ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹ ਰਿਹਾ ਆਪਣੇ ਕੈਬਨਿਟ ਮਨਿਸਟਰ ਨੂੰ ਮੋੜ ਰਿਹਾ ਸਦੇ ਵੱਡੇ ਭੈਣ ਜੀਆ ਤੇ ਬਾਪੂ ਜੀ ਸਰਦਾਰ ਜੋਸ਼ ਸਿੰਘ ਜੀ ਤੇ ਆਪਣੇ ਕਰਾਲੀ ਦੀ ਸਾਰੀ ਆਵਾਦੀ ਪਾਰਟੀ ਟੀਮ ਦਾ ਕਿਉਂਕਿ ਇਹ ਕੰਮ ਬਹੁਤ ਪੁਰਾਣਾ ਰੁਕਿਆ ਹੋਇਆ ਹੈ ਤਿੰਨ ਚਾਰ ਵਾਰੀ ਇਹਦੀ ਸਫਾਈ ਜਿਹੜੀ ਨਾਲੇ ਦੀ ਜੋਦੋ ਕਰਨ ਲੱਗਦੇ ਆ ਤੇ ਕਾਫੀ ਨੁਕਸਾਨ ਜਿਹੜਾ ਦੁਕਾਨਦਾਰਾਂ ਨੂੰ ਚੱਲਣਾ ਪੈਂਦਾ ਸੋ ਉਹ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋ ਸਾਡੇ ਬਾੜ ਦੇ ਐਮਸੀ ਸਾਹਿਬ ਅੰਮ੍ਰਿਤਪਾਲ ਜੀ ਨੇ ਆਪਣੇ ਯਤਨਾ ਸਦਕਾ ਤੇ ਭੈਣ ਰਮੋਲ ਗਰਮਾਨ ਜੀ ਦੀ ਯਤਨਾ ਸਦਕਾ ਉਹਨਾਂ ਦੀ ਕਿਰਪਾ ਹਦਕਾ ਇਹ ਜਿਹੜੀਆਂ ਅੱਜ ਪੈਪਾਂ ਪੈਣ ਜਾ ਰਹੀਆਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਪੂਰੇ ਵਾਰ ਨੰਬਰ 6 ਵਾਸੀਆਂ ਵੱਲੋਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ